15,16,000 ਰੁਪਏ ਲੈਣਾ ਸੀਗਾ ਜੀ। ਆੜ੍ਹਤੀਆ ਲਾਰੇ ਲੱਪੇ ਲਾਉਂਦਾ ਰਿਹਾ ਪਹਿਲਾਂ ਤਾਂ ਵੀ ਅੱਜ ਦਿਨਾ ਸਵੇਰੇ ਦਿਨਾ। ਇਹਨਾਂ ਲੜਕੀ ਦਾ ਵਿਆਹ ਧਰਨਾ ਸੀਗਾ ਜੀ। ਜਦੋਂ ਉਹਨਾਂ ਨੂੰ ਲੜਕੀ ਦੇ ਵਿਆਹ ਲਈ ਪੈਸੇ ਮੰਗੇ, ਇਹਨੇ ਸਾਫ਼ ਜਵਾਬ ਦਿੱਤਾ ਜੀ। ਪੈਸੇ ਨਾ ਇਕੱਠੇ ਹੋਏ ਤਾਂ ਸਟ੍ਰੈਸ ਚਲਾ ਗਿਆ, ਉਸ ਤੋਂ ਬਾਅਦ ਇਹਦੀ ਮੌਤ ਹੋ ਗਈ।
ਪਰਚੇ ਦੇ ਵਿੱਚ ਕੀ ਨਿਕਲੂ? ਹੁਣ ਉਹਦੇ ਭੋਰਾ ਭੋਰਾ ਜਵਾਕ ਨੇ, ਉਹਨਾਂ ਸਾਰੀ ਕਮਾਈ ਲਾਤੀ ਤੇ ਆਪ ਮਰ ਗਿਆ, ਤੇ ਬੱਚੇ ਕਿੱਧਰ ਨੂੰ ਜਾਣਗੇ? ਅਸੀਂ ਘਰੇ ਮਰਨਾ ਨਹੀਂ ਚੰਗਾ ਸਮਝਦੇ, ਅਸੀਂ ਰੋਡ ਤੇ ਮਰਾਂਗੇ ਤੇ ਇਹਨਾਂ ਦੇ ਗਲ ਪਾਵਾਂਗੇ।
ਵੀ ਕੰਧ ਤੇ ਲਿਖਿਆ ਪੜ੍ਹ ਲਾ, ਅਸੀਂ ਨਾਨੀ ਚੇਤੇ ਕਰਾ ਦਿਆਂਗੇ। ਅਸੀਂ ਉਹ ਕੁਝ ਕਰਨ ਜਾਣਦੇ ਆ ਜਿਹੜਾ ਕਦੇ ਪ੍ਰਸ਼ਾਸਨ ਨੇ ਸੋਚਿਆ ਨਹੀਂ। ਦਰਸ਼ਨ ਨੂੰ ਇਨਸਾਫ ਦਵਾ ਕੇ ਰਵਾਂਗੇ, ਪੈਸੇ ਲੈ ਕੇ ਰਹਾਂਗੇ।
ਜਿਹੜੇ ਜ਼ਿਮੀਂਦਾਰਾਂ ਨੇ ਇਹਨਾਂ ਤੋਂ ਪੈਸੇ ਲੈਣੇ ਸੀ, ਉਹਨਾਂ ਦੀ ਇਹਨਾਂ ਨੇ ਪੰਜੀ ਨਹੀਂ ਮੋੜੀ। ਕਹਿੰਦੇ ਵੀ ਸਾਡਾ ਤਾਂ ਇਹੀ ਸਰਜੂ। ਜੇ ਇਹਨਾਂ ਦੇ ਘਰੇ ਅਸੀਂ ਬੈਲ ਮਾਰਦੇ ਆ, ਜਾਂਦੇ ਆ ਪੈਸੇ ਮੰਗਣ, ਤਾਂ ਇਹ ਸਾਡੇ ਗਲ ਨੂੰ ਪੈਂਦੇ ਨੇ, ਸਾਡੇ ਤੇ ਉਲਟਾ ਦੋਸ਼ ਲਾਉਂਦੇ ਨੇ, ਤੁਸੀਂ ਸਾਡੇ ਘਰੇ ਕੀ ਕਰਨ ਆਏ ਹੋ।
ਮੈਂ ਕਹਿੰਦਾ ਕੱਲੇ ਕਹਿਰੇ ਕਿਸਾਨ ਨੂੰ ਦੁੱਕੀ ਨਹੀਂ ਦੇਣੀ ਇਹਨਾਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਤਿਆਰ ਰਹਿਣਾ ਚਾਹੀਦਾ। ਇਹਨਾਂ ਨੇ ਇਸ ਕਾਰੋਬਾਰ ਨੂੰ ਬਦਲ ਕੇ ਹੋਰ ਕਾਰੋਬਾਰ ਉਹ ਕਰ ਰਹੇ ਆ ਇਹ। ਇਸ ਕਰਕੇ ਇਹ ਕੱਲਾ ਦਰਸ਼ਨ ਸਿੰਘ ਨਹੀਂ, ਬੜੇ ਦਰਸ਼ਨ ਸਿੰਘ ਨੇ ਜਿਹੜੇ ਅੰਦਰ ਹੀ ਬਹਿ ਗਏ।
RMB television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ। ਆੜ੍ਹਤੀ ਤੇ ਕਿਸਾਨ ਦਾ ਨੌ ਮਾਸ ਦਾ ਰਿਸ਼ਤਾ ਹੁੰਦਾ, ਪਰ ਇਹ ਰਿਸ਼ਤਾ ਅੱਜ ਤਾਰ-ਤਾਰ ਹੋ ਚੁੱਕਿਆ ਹੈ। ਇੱਕ ਆੜ੍ਹਤੀ ਦੇ ਵੱਲੋਂ ਕਿਸਾਨ ਦੇ 15,16,000 ਰੁਪਏ ਨੱਪ ਲਏ ਗਏ ਹੈ। ਜਦੋਂ ਕਿਸਾਨ ਨੇ ਉਹਦੇ ਆੜ੍ਹਤੀ ਕੋਲ ਪੈਸੇ ਮੰਗੇ ਤਾਂ ਆੜ੍ਹਤੀ ਨੇ ਮਨਾ ਕਰ ਦਿੱਤਾ। ਕਿਸਾਨ ਡਿਪਰੈਸ਼ਨ ਦੇ ਵਿੱਚ ਰਹਿਣ ਲੱਗ ਗਿਆ ਤੇ ਬਿਮਾਰ ਹੋ ਗਿਆ। ਉਸ ਦੀ 13 ਤਰੀਕ ਨੂੰ ਮੌਤ ਹੋ ਗਈ। ਕਿਸਾਨ ਨੇ ਆਪਣੀ ਲੜਕੀ ਦਾ ਵਿਆਹ ਕਰਨਾ ਸੀ ਤਾਂ ਮੌਕੇ ਤੇ ਪੈਸੇ ਉਸ ਨੂੰ ਨਹੀਂ ਦਿੱਤੇ ਗਏ। ਨਾ ਤਾਂ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ। ਪਿਛਲੇ 2 ਦਿਨ ਵੀ ਧਰਨਾ ਲਗਾਇਆ ਗਿਆ ਡੀਐਸਪੀ ਦਫ਼ਤਰ ਦੇ ਬਾਹਰ ਤੇ ਉਹਨਾਂ ਦੀ ਕੋਈ ਮੰਗ ਨਹੀਂ ਸੁਣੀ ਗਈ। ਅੱਜ ਬਠਿੰਡਾ ਪਟਿਆਲਾ ਹਾਈਵੇ ਕਿਸਾਨਾਂ ਦੇ ਵੱਲੋਂ ਤੇ ਉਹਨਾਂ ਪਰਿਵਾਰ ਦੇ ਵੱਲੋਂ ਜਾਮ ਕੀਤਾ ਗਿਆ। ਉਸ ਮਸਲੇ ਨੂੰ ਲੈ ਕੇ ਕਿ ਪ੍ਰਸ਼ਾਸਨ ਇਹ ਕਹਿ ਰਿਹਾ ਕਿ ਕਦੇ ਕਹਿੰਦਾ ਕਿ 5 ਲੱਖ ਲੈ ਲਓ, ਕਦੇ 7 ਲੱਖ ਲੈ ਲਓ, ਮਤਲਬ ਗੋਲਮੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਸੇ ਬਾਬਤ ਗੱਲਬਾਤ ਕਰਦੇ ਹਾਂ ਕਿਸਾਨਾਂ ਦੇ ਨਾਲ, ਪਰਿਵਾਰਿਕ ਮੈਂਬਰਾਂ ਦੇ ਨਾਲ। ਬਾਈ ਜੀ, ਕਿਸ ਮਸਲੇ ਨੂੰ ਲੈ ਕੇ ਤੁਸੀਂ ਹਾਈਵੇ ਜਾਮ ਕੀਤਾ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆ ਜੀ ਕਿਸਾਨ ਦਰਸ਼ਨ ਸਿੰਘ ਜਿਹਦੀ ਮੌਤ ਹੋਈ ਆ, ਉਹਨੇ ਆੜ੍ਹਤੀਆ ਨਿਰੰਜਨ ਲਾਲ ਤੋਂ ਆਪਣਾ ਫਰਮ ਆ ਨਿਰੰਜਨ ਲਾਲ ਤੇ ਰਕੇਸ਼ ਕੁਮਾਰ ਦੇ ਨਾਮ ਓਨਰ ਨੇ, ਰਕੇਸ਼ ਕੁਮਾਰ ਤੇ ਬਲੈਤੀ ਰਾਮ ਆ, ਨਿਰੰਜਨ ਲਾਲ ਦੀ ਫਰਮਾ ਨਾਮ ਤੇ ਆ ਜੀ ਉਹਨਾਂ ਦੀ। ਉਹਨਾਂ ਤੋਂ ਆਪਣੇ ਦਰਸ਼ਨ ਸਿੰਘ ਨੇ, ਸਵਰਗਵਾਸੀ ਦਰਸ਼ਨ ਸਿੰਘ ਨੇ 15,16,000 ਰੁਪਏ ਲੈਣਾ ਸੀਗਾ ਜੀ, ਅਮਾਉਂਟ ਕੱਲੀ, ਪਲੱਸ ਉਹਦੇ ਉੱਪਰ ਵਿਆਜ ਆ ਜੀ। ਤੇ ਉਹਨੂੰ ਆੜ੍ਹਤੀਆ ਲਾਰੇ ਲੱਪੇ ਲਾਉਂਦਾ ਰਿਹਾ ਪਹਿਲਾਂ ਤਾਂ ਵੀ ਅੱਜ ਦਿਨਾ ਸਵੇਰੇ ਦਿਨਾ, ਉਹਨਾਂ ਨੂੰ ਚੈੱਕ ਦਿੰਦਾ ਰਿਹਾ, ਜਾਂ ਚੈੱਕ ਡੇਟ ਨੇੜੇ ਲੱਗ ਜਾਂਦੀ ਸੀ ਤੇ ਡੇਟ ਅੱਗੇ ਪਾ ਦਿੰਦਾ ਸੀਗਾ। ਇੱਕ ਦਿਨ ਚਲੋ ਉਹਨਾਂ ਦੀ ਡੇਟ ਜਾਂ ਨੇੜੇ ਲੱਗ ਗਈ, ਉਹਨਾਂ ਨੂੰ ਮਨਾ ਕਰਨ ਲੱਗ ਗਿਆ। ਇਹਨਾਂ ਲੜਕੀ ਦਾ ਵਿਆਹ ਧਰਨਾ ਸੀਗਾ ਜੀ। ਜਦੋਂ ਉਹਨਾਂ ਨੂੰ ਲੜਕੀ ਦੇ ਵਿਆਹ ਲਈ ਪੈਸੇ ਮੰਗੇ ਦਰਸ਼ਨ ਸਿੰਘ ਨੇ, ਇਹਨੇ ਸਾਫ਼ ਜਵਾਬ ਦਿੱਤਾ ਜੀ। ਉਸ ਤੋਂ ਬਾਅਦ ਦਰਸ਼ਨ ਸਿੰਘ ਬਿਮਾਰ ਜ਼ਿਆਦਾ ਰਹਿਣ ਲੱਗ ਗਿਆ, ਸਟ੍ਰੈਸ 'ਚ ਚਲਾ ਗਿਆ। ਉਹਨੂੰ ਪਟਿਆਲੇ ਦਾਖਲ, ਜੇਰੇ ਇਲਾਜ ਲਈ ਦਾਖਲ ਲੈ ਕੇ ਗਏ ਤੇ ਉੱਥੇ ਡਾਕਟਰਾਂ ਨੇ ਰੁਪਈਏ ਤੁਹਾਨੂੰ ਪਤਾ ਹੀ ਜ਼ਿਆਦਾ ਲੱਗਦੇ ਆ, ਉਹਨਾਂ ਨੇ ਡਾਕਟਰਾਂ ਨੇ ਰੁਪਈਏ ਮੰਗ ਲਏ ਤਾਂ ਇਹਨਾਂ ਲਵੇ ਹੋਰ ਕੋਈ ਹੈ ਨਹੀਂ ਸਾਧਨ। ਇਹ ਆੜ੍ਹਤੀ ਲਈ ਫੇਰ ਗਏ ਵੀ ਸਾਨੂੰ ਕੁਛ ਨਾ ਕੁਛ ਦੇ ਦੇ ਵੀ ਅਸੀਂ ਆਪਣੇ ਪਿਓ ਦਾ, ਬੱਚੇ ਛੋਟੇ ਨੇ, ਇੱਕ ਮੁੰਡਾ ਇੱਕ ਕੁੜੀ, ਪਿਓ ਇਹਨਾਂ ਦੀ ਮਾਤਾ ਪਹਿਲਾਂ ਡੈਥ ਹੋ ਗਈ ਸੀਗੀ,
ਇਹ ਪੈਸਾ ਸੀ ਜੋ ਕਿਸਾਨ ਦਾ ਆਪਣਾ ਪੈਸਾ ਸੀ ਜਾਂ ਆੜ੍ਹਤੀਏ ਤੋਂ ਲੈਣਾ ਸੀ?
ਨਹੀਂ, ਆਪਣਾ ਪੈਸਾ ਸੀਗਾ ਜੀ। ਇਹਨੇ 2 ਕਿੱਲਿਆਂ ਦਾ ਮਾਲਕ ਆ, 20 22 ਕਿੱਲੇ 25 ਕਿੱਲੇ ਪੈਲੀ ਖੇਤੀ ਠੇਕੇ ਤੇ ਲੈ ਕੇ ਕਰਦੇ, ਦੁੱਧ ਬਾਅਦ ਪਾਉਂਦਾ ਸੀਗਾ। ਖੂਨ ਪਸੀਨੇ ਦੀ ਕਮਾਈ ਸੀ, ਸਾਰਾ ਖੂਨ ਨਿਚੋੜ ਕੇ ਇਹਨੇ ਇਕੱਠਾ ਕਰਕੇ ਆੜ੍ਹਤੀਏ ਨੂੰ ਰਕੇਸ਼ ਕੁਮਾਰ ਬਾਂਸਲ ਨੂੰ ਦੇ ਦਿੱਤਾ ਜੀ। ਤੇ ਉਸ ਤੋਂ ਬਾਅਦ ਜਦ ਇਹਨੇ ਆਪਣਾ ਹੱਕ ਮੰਗਿਆ, ਇਹਨੂੰ ਜਵਾਬ ਦੇਣ ਲੱਗ ਗਏ ਜੀ। ਮੂਹਰੋਂ ਇਹਨੇ ਕੁੜੀ ਦਾ ਵਿਆਹ ਵੀ ਧਰਿਆ ਸੀਗਾ, ਜਿਹਦੇ ਕਰਕੇ ਉਹ ਇਹਨੂੰ ਪੈਸੇ ਦਾ ਬੰਦੋਬਸਤ ਨਾ ਹੋਇਆ ਤੇ ਆਪਣੇ ਇਲਾਜ ਲਈ ਪੈਸੇ ਨਾ ਇਕੱਠੇ ਹੋਏ ਤਾਂ ਸਟ੍ਰੈਸ ਚਲਾ ਗਿਆ। ਉਸ ਤੋਂ ਬਾਅਦ ਇੱਕ ਦਿਨ ਇਹਦੀ ਮੌਤ ਹੋ ਗਈ, ਜਿਹਦੇ ਕਰਕੇ ਸਾਨੂੰ ਇਹ ਪ੍ਰਸ਼ਾਸਨ ਨੇ ਨਾ ਗੱਲ ਸਾਡੀ ਮੰਨੀ, ਕਿਸੇ ਨੇ ਨਾ ਆੜ੍ਹਤੀਏ ਨੇ ਸਾਡੀ ਸੁਣਵਾਈ ਹੋਈ, ਤਾਂ ਸਾਨੂੰ ਇਹ ਕਦਮ ਚੁੱਕਣਾ ਪਿਆ ਜੀ।
ਇਹ ਪੁਲਿਸ ਦੇ ਕੋਲ ਮਸਲਾ ਪਹੁੰਚਿਆ ਸੀ? ਤੁਸੀਂ ਦੱਸਿਆ ਸੀ ਪੁਲਿਸ ਨੂੰ ਕਿ ਇਸ ਬਾਰੇ ਵੀ ਕਿ ਆਹ ਕੁਛ ਆੜ੍ਹਤੀਏ ਨੇ ਕੀਤਾ, ਕੀ ਕੋਈ ਹੱਲ ਨਹੀਂ ਕਰਵਾਇਆ ਪੁਲਿਸ ਨੇ?
ਪੁਲਿਸ ਨੇ ਜੀ ਜਦ ਇਹ ਦਰਸ਼ਨ ਸਿੰਘ ਬਿਮਾਰ ਹੋ ਗਏ ਜੀ ਪੰਜਵੇਂ ਮਹੀਨੇ 'ਚ, ਆਪਣੇ ਮਈ ਮਹੀਨੇ ਦੇ ਵਿੱਚ 2025 ਦੇ ਵਿੱਚ ਬਿਮਾਰ ਹੋ ਗਏ। ਇਹਨਾਂ ਦਾ ਮੁੰਡਾ ਮਨਜੀਤ ਸਿੰਘ ਲੜਕੀ ਦੇ ਵੱਲੋਂ ਦਰਖਾਸਤ ਦਿੱਤੀ ਗਈ ਡੀਐਸਪੀ ਸਾਹਿਬ ਨੂੰ ਵੀ ਸਾਡੇ ਪਿਤਾ ਜੀ ਬਿਮਾਰ ਨੇ, ਵੀ ਆੜ੍ਹਤੀਆ 1 ਲੱਖ ਰੁਪਈਆ ਕਹਿ ਕੇ ਸਾਨੂੰ ਮੁੱਕਰ, ਵੀ ਚੱਲ 1 ਲੱਖ ਰੁਪਈਆ ਤੁਹਾਨੂੰ ਇਲਾਜ ਲਈ ਦੇਊਂਗਾ, ਵੀ ਸਾਡਾ ਪਿਓ ਇਲਾਜ ਲਈ ਮਰ ਰਿਹਾ, ਵੀ ਸਾਨੂੰ 1 ਲੱਖ ਰੁਪਈਆ ਵੀ ਨਹੀਂ ਦੇ ਰਹੇ। ਤੇ ਡੀਐਸਪੀ ਸਾਹਿਬ ਕਹਿੰਦੇ ਵੀ ਤੁਹਾਨੂੰ ਚਲੋ 1 ਲੱਖ ਰੁਪਈਆ ਦਵਾ ਦਾਂਗੇ। ਨਾ ਇਹਨਾਂ ਡੀਐਸਪੀ ਸਾਹਿਬ ਨੇ ਇਹਨਾਂ ਨੂੰ ਬੁਲਾਇਆ ਜੀ, ਨਾ ਉਹਨਾਂ ਨੂੰ ਬੁਲਾਇਆ, ਕੁਛ ਨਹੀਂ। ਫਿਰ ਇਹਨਾਂ ਨੇ ਪਿੰਡ ਦੇ ਵਿੱਚੋਂ ਜਿੰਨੇ ਕੁ ਹੋਏ ਇਕੱਠੇ ਕਰਕੇ ਇਲਾਜ ਕਰਾਇਆ, ਪਰ ਪ੍ਰੋਪਰ ਇਲਾਜ ਨਾ ਹੋਣ ਕਰਕੇ ਇਹਨੂੰ ਵਾਪਸ, ਦਰਸ਼ਨ ਸਿੰਘ ਨੂੰ ਵਾਪਸ ਘਰੇ ਲਿਆਂਦਾ ਗਿਆ ਜੀ। ਤੇ ਉਸ ਤੋਂ ਬਾਅਦ ਇਹਨਾਂ ਨੇ ਇਲਾਜ ਜਿੰਨਾ ਕੁ ਹੋਇਆ, 2 ਕਿੱਲਿਆਂ ਵਾਲੇ ਕਿੰਨੇ ਕੁ, ਜਿਹੜੀ ਸਾਰੀ ਪੂੰਜੀ ਸੀ ਉਹ ਤਾਂ ਆੜ੍ਹਤੀ ਜਮ੍ਹਾਂ ਪਈ ਸੀ, ਇਹਨੇ ਪਿੰਡ ਚੋਂ ਇਕੱਠੇ ਕੀਤੇ। ਫਿਰ ਇਹ ਜੀ ਪ੍ਰਾਈਵੇਟ ਛੋਟੇ ਛੋਟੇ ਹਸਪਤਾਲਾਂ 'ਚ ਦਿਖਾਈ ਗਿਆ। ਅਖੀਰ ਤੇ ਆ ਕੇ ਇਹ ਆਪਣਾ ਬਠਿੰਡੇ ਏਮਜ ਹਸਪਤਾਲ 'ਚ ਲੈ ਗਏ ਜੀ। ਏਮਜ ਹਸਪਤਾਲ 'ਚ ਲੈ ਕੇ ਗਏ ਵੀ ਚਲੋ ਉੱਥੋਂ ਟਰੀਟਮੈਂਟ ਜਿੰਨਾ ਕੁ ਚੱਲਿਆ ਚੱਲਿਆ। 10 ਦਿਨਾਂ ਦਾ ਹੁਣ ਲਗਭਗ 10 ਦਿਨਾਂ ਦਾ ਇਹ ਕਰ ਰਿਹਾ ਪੁੱਤਰ ਵੀ ਮੇਰੇ ਹੁੰਦੇ ਹੁੰਦੇ ਜੇ ਪੈਸਾ ਆੜ੍ਹਤੀ ਦਿੰਦਾ ਕੁੜੀ ਦਾ ਵਿਆਹ ਕਰਦੇ, ਵੀ ਮੈਂ ਨਹੀਂ ਬਚਦਾ, ਮੇਰੇ ਚਾਂਸ। ਉਹ ਇਹਨੂੰ ਇਹ ਸੀ ਵੀ ਚੱਲ ਦਵਾਈ ਚੱਲਦੇ ਹੋ ਸਕਦਾ ਨਸ਼ਾ। ਐਂਡ ਤੇ ਆ ਕੇ ਦਵਾਈ ਵੀ ਛੱਡਤੀ ਵੀ ਮੈਂ ਦਵਾਈ ਨਹੀਂ ਲੈਣੀ, ਵੀ ਮੈਂ ਬਚਦਾ ਨਹੀਂ। ਤੇ ਜਦੋਂ ਇਹ ਜ਼ਿਆਦਾ ਹਾਲਤ ਗੰਭੀਰ ਹੋਣ ਲੱਗ ਗਈ ਜੀ, 13 ਤਰੀਕ ਦੀ ਸ਼ਾਮ ਨੂੰ ਇਹ ਚਲੋ ਜਾ ਕੇ ਹਸਪਤਾਲ 'ਚ ਲੈ ਕੇ ਗਏ ਸਰਕਾਰੀ 'ਚ, ਤੇ ਉੱਥੇ ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰਤਾ।
ਇਹ ਜੋ ਫਰਮ ਹੈ, ਇਹ ਲੋਕਲ ਬਰਨਾਲੇ ਦੀ ਜਾਂ ਕਿਤੇ ਬਾਹਰ ਦੇ ਸੀਗੇ?
ਨਹੀਂ, ਬਰਨਾਲੇ ਦੇ ਸੀਗੇ ਜੀ। ਇਹਨਾਂ ਨੂੰ ਕਾਫੀ ਟਾਈਮ ਤੇ ਜੁੜੇ ਹੋਏ ਸੀਗੇ। ਆ ਪਿਛਲੀ ਕਣਕ ਵੀ ਦਬਾਅ ਦੇ ਵਿੱਚ ਆ ਕੇ, ਪਿਛਲੀ ਕਣਕ ਆ ਜਿਹੜੀ ਇਹਨਾਂ ਨੇ ਆਪਦੇ ਸਟਾਈ ਤਾਂ ਤੁਹਾਨੂੰ ਤਾਂ ਪੈਸਾ ਦੇਵਾਂਗੇ, ਸਾਡੇ ਲਈ ਕਣਕ ਸਿੱਟੋਗੇ। ਇਹਨਾਂ ਡਰਾ ਦੇ ਵਿੱਚ ਆ ਕੇ ਕਣਕ ਵੀ ਇਹਨਾਂ ਦੇ ਸਿੱਟਤੀ ਤੇ ਉਹ ਬਸ ਉਹ ਕਣਕ ਦੋਨੇ ਕੁ ਰੁਪਈਏ ਦੇ ਕੇ ਫਿਰ ਜਿਹੜੀ 15,16,000 ਰੁਪਈਆ ਉਹ ਉੱਕਣ ਹੀ ਰੱਖ ਲਿਆ। 15,16,000 ਉਵੇਂ ਹੀ ਚੱਲਦਾ ਰਿਹਾ, ਕੋਈ ਵਿਆਜ ਨਹੀਂ ਤੇ ਕੋਈ ਇਲਾਜ ਲਈ ਪੈਸੇ ਨਹੀਂ ਦਿੱਤੇ ਜੀ ਇਹਨੂੰ।
ਬਾਈ ਜੀ, ਕਿਵੇਂ ਦੇਖਦੇ ਹੋ ਕਿ ਇੱਕ ਕਿਸਾਨ ਦਾ ਤੇ ਆੜ੍ਹਤੀ ਦਾ ਨਹੁੰ ਮਾਸ ਦਾ ਰਿਸ਼ਤਾ, ਨਾ ਤਾਂ ਆੜ੍ਹਤੀ ਦਾ ਕਿਸਾਨ ਦੇ ਬਿਨਾਂ ਸਰਦਾ ਤੇ ਨਾ ਹੀ ਕਿਸਾਨ ਦਾ ਆੜ੍ਹਤੀ ਦੇ ਬਿਨਾਂ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਕਿ ਪੈਸੇ ਦੇਣ ਦੇ ਬਜਾਏ ਉਹਨੂੰ ਹਰਾਸਮੈਂਟ ਕਰਨਾ?
ਮੈਂ ਬਾਬੂ ਸਿੰਘ ਖੁੱਡੀ ਕਲਾਂ, ਬਲਾਕ ਪ੍ਰਧਾਨ ਬਰਨਾਲਾ, ਮਨਜੀਤ ਧਨੇਰ ਚ। ਇਹ ਅਸੀਂ ਇਹ ਦੇਖਦੇ ਹਾਂ ਵੀ ਪਹਿਲਾਂ 3 ਦਿਨ ਤਾਂ ਇਹਨਾਂ ਨੇ ਪਿੰਡ ਦੇ ਮਸਲੇ 'ਚ ਪਿੰਡ ਵਾਲਿਆਂ ਨੇ ਜਾਂ ਦੋ ਕੁ ਜਥੇਬੰਦੀਆਂ ਨੇ ਮਸਲਾ ਲਿਆ ਸੀ, ਉਹ ਲੋਟ ਨਹੀਂ ਆਇਆ। 4 ਦਿਨ ਹੋ ਗਏ, ਅੱਜ ਪੰਜਵਾਂ ਦਿਨ ਹੈ। ਕੱਲ੍ਹ ਸਾਡਾ ਸੰਯੁਕਤ ਮੋਰਚੇ ਦਾ ਸਾਰੇ ਦਾ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਸੰਯੁਕਤ ਮੋਰਚੇ ਨੂੰ ਇਹ ਕੇਸ ਦਿੱਤਾ ਗਿਆ।
ਕੱਲ੍ਹ ਅਸੀਂ 3-4 ਮੀਟਿੰਗਾਂ ਵੀ ਕਰੀਆਂ ਨੇ DSP ਨਾਲ ਤੇ SHO ਨਾਲ, ਲਖਵਿੰਦਰ ਨਾਲ ਤੇ ਹੋਰ ਜਿਹੜੇ ਪ੍ਰਸ਼ਾਸਨ ਵਾਲੇ ਸੀਗੇ ਉੱਥੇ ਸਾਰਿਆਂ ਨਾਲ ਬਾਰ-ਬਾਰ ਮੀਟਿੰਗਾਂ ਉਹੀ ਚੱਲਦੀਆਂ ਸੀ। ਉਹ ਕਹਿੰਦੇ ਜੀ 5 ਲੱਖ ਲੈ ਲਓ ਜੀ, ਕਿਤੇ ਕਹਿ ਦੇਣ 6 ਲੱਖ ਲੈ ਲਓ, ਕਿਤੇ ਕਹਿ ਦੇਣ ਇਹਨਾਂ ਦਾ ਪਲਾਟ ਲੈ ਲਓ। ਵੀ ਅਸੀਂ ਆਖਿਆ ਵੀ ਨਾ ਤਾਂ ਦੇਖ ਅਸੀਂ ਪਲਾਟ ਲੈਣ ਵਾਸਤੇ ਪੈਸੇ ਦਿੱਤੇ ਨੇ, ਨਾ ਹੀ ਅਸੀਂ 5 ਲੱਖ ਵਾਸਤੇ, ਵੀ ਸਾਡੇ ਜਿੰਨੇ ਬਣਦੇ ਪੈਸੇ ਓਨੇ ਦੇ ਦਿਓ। ਚਲੋ ਗਈ ਹੱਦ ਆਥਣ ਤੱਕਰ ਸਾਨੂੰ ਐਂ ਵੀ ਹੋ ਗਿਆ ਵੀ ਸਾਨੂੰ 13 ਲੱਖ ਰੁਪਈਏ ਹੀ ਦੇ ਦਿਓ, ਦਵਾ ਦਿਓ, ਵੀ ਚੱਲ ਅਸੀਂ 2,16,000 ਵੀ ਛੱਡ ਦਿੰਦੇ ਹਾਂ, ਵੀ ਚੱਲ ਪਰਿਵਾਰ ਦਾ ਜਿਹੜਾ ਕੋਈ ਜਵਾਕ ਨੇ ਕਿ ਜਿਹੜੇ ਕੁੜੀ ਵਿਆਹੁਣ ਵਾਲੀ ਹੈ, ਵੀ ਚੱਲ ਉਹਨਾਂ ਦਾ ਕੋਈ ਦੋ ਪੈਸੇ ਆ ਜਾਣਗੇ। ਪਰ ਇਹਨਾਂ ਨੇ ਉਹ 13 ਲੱਖ ਤੋਂ ਵੀ ਭੱਜ ਕੇ ਫਿਰ ਕਹਿੰਦੇ ਜੀ ਇਹ ਤਾਂ 9 ਲੱਖ ਦਿੰਦੇ ਨੇ, ਇਹਨਾਂ ਦੇ ਕੋਈ ਰਿਸ਼ਤੇਦਾਰ ਨੇ ਹਰਿਆਣੇ ਚੋਂ ਆ ਕੇ ਉਹ ਦਿੰਦੇ ਨੇ ਉਹਨਾਂ ਨੂੰ। ਇਹ ਆੜ੍ਹਤੀਏ ਕਹਿੰਦੇ ਨੇ ਵੀ ਤੁਸੀਂ ਸਾਡੇ ਪੈਸੇ ਨਾ ਦਿਓ, ਅਸੀਂ ਤੁਹਾਨੂੰ ਪੈਸਾ ਨਹੀਂ ਦੇਣਾ।
ਮਤਲਬ ਪੁਲਿਸ ਉਹਨਾਂ ਦੀ ਆੜ੍ਹਤੀਆਂ ਦੀ ਸੁਣ ਰਹੀ ਹੈ, ਤੁਹਾਡੀ ਕੋਈ ਨਹੀਂ ਸੁਣ ਰਹੀ।
ਮੈਂ ਕਹਿੰਦਾ ਜੀ ਪੁਲਿਸ ਦੀ ਤੇ ਆੜ੍ਹਤੀਆਂ ਦੀ ਤੇ ਸਿਆਸੀ ਇੱਕ ਇਹਨਾਂ ਨੂੰ ਸਹਿ ਹੈ, ਤਾਂ ਇਹ ਜਾ ਕੇ ਸਾਨੂੰ ਇਹ ਕੁਣਾ ਕਣੀ ਕਰਦੇ ਨੇ। ਫੇਰ ਅਸੀਂ ਇਹ ਅੱਕ ਕੇ ਆਥਣੇ ਸ਼ਾਮ ਨੂੰ ਇਹ ਕਦਮ ਚੁੱਕੇ ਸੰਯੁਕਤ ਮੋਰਚੇ ਵੱਲੋਂ ਵੀ ਅਸੀਂ ਸੜਕਾਂ ਜਾਮ ਕਰਾਂਗੇ, ਉਦੋਂ ਬਿਨਾਂ ਕੋਈ ਮਸਲਾ ਹੀ ਨਹੀਂ ਹੱਲ ਹੋਣਾ। ਹੁਣ ਅੱਜ ਵੀ ਸਾਨੂੰ ਪਹਿਲਾਂ ਬੁਲਾ ਲਿਆ, ਬੁਲਾ ਕੇ ਕਹਿੰਦੇ ਕੀ ਚਾਹੁੰਦੇ ਹੋ ਤੁਸੀਂ? ਮੈਂ ਕਿਹਾ ਤੁਹਾਨੂੰ ਪਤਾ ਹੀ ਹੈ, ਸਾਨੂੰ ਪੈਸੇ ਦਵਾ ਦਿਓ, ਅਸੀਂ ਕੱਲ੍ਹ ਨੂੰ ਜਾਮ ਕਰਾਂਗੇ। ਕਹਿੰਦੇ ਕਿ ਅਸੀਂ ਇੱਕ ਬੰਦਾ ਅਰੈਸਟ ਕਰਦੇ ਆਂ, ਗਏ ਵੇ ਨੇ ਕਰਨ, ਤੇ ਦੂਜਿਆਂ ਨੂੰ ਫੇਰ ਕਰ ਲਾਂਗੇ। ਮੈਂ ਕਿਹਾ ਵੀ ਅਸੀਂ ਸੜਕ ਜਾਮ ਕਰਾਂਗੇ, ਉਦੋਂ ਬਾਅਦ ਜਦੋਂ ਤੁਸੀਂ ਸਾਰੇ ਜਾਣੇ ਅਰੈਸਟ ਕਰ ਲਏ ਉਦੋਂ ਬਾਅਦ ਫੇਰ ਸੋਚਾਂਗੇ। ਹੁਣ ਇੱਥੇ ਗੱਲ ਖੜੀ ਹੈ, ਇਦੋਂ ਗਾਂਹ ਦੇਖਦੇ ਆ ਵੀ ਹੁਣ ਉਹ ਕੀ ਕਰਦੇ ਨੇ, ਕਿ ਸਾਨੂੰ ਲੰਮਾ ਚਲਾਉਣਾ ਪੈਂਦਾ ਜਾਂ ਸਾਡਾ ਮਸਲਾ ਹੱਲ ਹੁੰਦਾ, ਉਹ ਸਾਨੂੰ ਆਥਣ ਤੱਕ ਪਤਾ ਲੱਗੂ।
ਬਾਈ, ਕਿੰਨਾ ਟਾਈਮ ਹੋ ਗਿਆ ਇਸ ਮਸਲੇ ਨੂੰ, ਕਦੋਂ ਤੋਂ ਇਹ ਸਭ ਚੱਲ ਰਿਹਾ ਹੈ?
ਅਸਲ ਜਿਹੜੀ ਅੱਜ ਦੀ ਟ੍ਰੈਫਿਕ ਜਾਮ ਹੋਣ ਜਾ ਰਹੀ ਆ, ਇਹ ਪ੍ਰਸ਼ਾਸਨ ਦੀ ਜੇ ਕਹਿਣਾ ਹੋਵੇ ਕਾਰਗੁਜ਼ਾਰੀ ਆ ਜਿਹੜੀ, ਉਹਦੇ ਕਰਕੇ ਹੋਣ ਜਾ ਰਹੀ ਆ। ਮਸਲਾ ਇਹ ਤੁਹਾਨੂੰ ਵੀਰ ਨੇ ਦੱਸਤਾ ਬਈ ਇੱਕ ਛੋਟਾ ਕਿਸਾਨ ਆ ਜਿਹੜਾ 2-2.5 ਕਿੱਲਿਆਂ ਦੇ ਵਿੱਚੋਂ ਜਿਹਨੇ ਘੱਟੋ ਘੱਟ 15 ਸਾਲਾਂ ਦੇ ਵਿੱਚ ਹੱਡ ਭੰਨਵੀਂ ਕਮਾਈ ਕਰਕੇ ਜਵਾਕਾਂ ਦੇ ਮੂੰਹ ਚੋਂ ਦੁੱਧ ਕੱਢ ਕੱਢ ਕੇ ਜਿਹੜਾ ਇਹ 15 ਲੱਖ 16 ਹਜ਼ਾਰ ਜੋੜਿਆ, ਉਹ ਇਸ ਕਰਕੇ ਰੱਖਤਾ ਸੀ ਕਿਉਂਕਿ ਵੀ ਜਦੋਂ ਮੈਨੂੰ ਲੋੜ ਹੋਊ ਮੈਂ ਵਰਤ ਲੂੰ। ਇਹ ਜਦੋਂ ਦਾ ਹੁਣ 2 ਸਾਲ ਦਾ ਆੜ੍ਹਤੀਆ ਲਾਰਾ ਲੱਪਾ ਲਾਉਣ ਲੱਗ ਗਿਆ, ਉਹ ਬੰਦਾ ਆਨੀ ਬਹਾਨੀ ਕਿਸੇ ਨਾ ਕਿਸੇ, ਕਦੇ ਕਿਸੇ ਨੂੰ, ਕਿਸੇ ਨੂੰ, ਕਿਸੇ ਨੂੰ। ਇਹ ਪੁਲਿਸ ਦੇ ਵੀ ਧਿਆਨ 'ਚ ਆ। ਜਿਹੜੀ ਗੱਲ ਪੁਲਿਸ ਕਹਿੰਦੀ ਆ ਵੀ ਇਹ ਆੜ੍ਹਤੀਏ ਕੋਲੇ ਕੁਛ ਹੈ ਨਹੀਂਗਾ, ਮੈਂ ਤੁਹਾਨੂੰ ਇਹੋ ਜਿਹੀਆਂ ਉਦਾਹਰਨਾਂ ਅਨੇਕਾਂ ਦੇ ਸਕਦਾ ਵੀ ਜਿਹੜੇ ਦੀਵੇ ਲਾ ਕੇ ਗਏ ਆ ਉਹ ਕਰਦੇ ਕੀ ਆ। ਇਹਨਾਂ ਨੂੰ ਕਹਿੰਦਾ ਪਿਛਲੇ ਸਾਲਾਂ ਤੋਂ ਲੈ ਕੇ ਜਿਹੜਾ ਆੜ੍ਹਤੀਆ ਵਰਗ ਆ, ਅਸਲ ਇਹਨਾਂ ਨੇ ਆੜ੍ਹਤ ਚੋਂ ਨਿਕਲਣਾ, ਕਿਉਂਕਿ ਜਿਹੜੇ ਕਾਨੂੰਨ ਆਏ ਨੇ ਇਹਨਾਂ ਨੇ ਖੇਤੀ ਵਾਲਾ ਚਿਰ ਚੱਲਣੀ ਨਹੀਂ। ਇਹਨਾਂ ਨੇ ਉਹੀ ਪੈਸਾ ਜ਼ਿਆਦਾ ਬਾਹਰ ਜਵਾਕ ਭੇਜ ਕੇ ਇਹਨਾਂ ਨੇ ਆਸਟ੍ਰੇਲੀਆ ਹੋਇਆ, ਕੈਨੇਡਾ ਹੋਇਆ, ਉਹਦੇ ਵਿੱਚ ਕੰਮ ਤੋਰੇ ਆ, ਜਾਂ ਇਹਨਾਂ ਨੇ ਕੋਈ ਬਿਜ਼ਨਸ ਹੋਰ ਤੋਰਿਆ। ਇਹ ਸਾਡੇ ਕੋਲ ਅਨੇਕਾਂ ਉਦਾਹਰਨਾਂ ਨੇ। ਹੁਣ ਕਰੋੜਾਂ ਰੁਪਈਆ ਲੈ ਕੇ, ਰੁਪਈਆ ਇਹਨਾਂ ਦਾ ਗਿਆ ਕਿੱਧਰ? ਅੱਜ ਤੋਂ 20-25 ਸਾਲ ਤੋਂ ਲੈ ਕੇ ਜਿੰਨੀ ਇਹਨਾਂ ਨੂੰ ਕਮਿਸ਼ਨ ਆ ਤੇ ਨਾਲ ਵਿਆਜ ਆ, ਤੇ ਹੁਣ ਤਾਈਂ ਤਾਂ ਇਹਨਾਂ ਨੇ ਦੁਕਾਨਾਂ ਵੀ ਆਪਦੀਆਂ ਬਣਾ ਲਈਆਂ ਸੀ। ਜੇ ਅਸੀਂ ਕੱਪੜਾ ਵੀ ਲੈਣਾ ਤਾਂ ਵੀ ਇਹ ਪਰਚੀ ਦੇ ਦਿੰਦੇ ਸੀ। ਤੇ ਇਸ ਕਰਕੇ ਪ੍ਰਸ਼ਾਸਨ ਦੀ ਮੈਂ ਤਾਂ ਕਹੂੰ ਮਿਲੀ ਭੁਗਤ ਆ। ਕਿੱਡੀ ਕੁ ਗੱਲ ਆ, 15 ਲੱਖ ਰੁਪਈਆ ਉਹਨਾਂ ਦੇ ਰਿਸ਼ਤੇਦਾਰਾਂ ਤੋਂ ਲੈਣਾ, ਜਾਂ ਉਹਦੀ ਜਿਹੜੀ ਇਹਨਾਂ ਦੀ ਕਮੇਟੀ ਹੈਗੀ ਆ ਆੜ੍ਹਤੀਆਂ ਦੀ ਬਣੀ ਵੀ ਇੱਕ ਕਮੇਟੀ ਕਹਿ ਲਓ, ਉਹ ਸਾਰਾ ਕੁਝ ਕਰ ਸਕਦੇ ਆ। ਇਹ ਕਿਸਾਨਾਂ ਨੂੰ ਅਸਲ ਬਦਨਾਮ ਕਰਨ ਦੀ ਗੱਲ ਆ। ਜਿਹੜਾ ਅੱਜ ਇੱਥੇ ਰੋਡ ਰੁਕਣਾਗਾ, ਦੇਖੋ ਵੱਡਾ ਰੋਡ ਆ, ਸਾਨੂੰ ਵੀ ਪਤਾ ਵੀ ਲੋਕ ਹੈਰਾਨ ਹੋਣਗੇ, ਪਰ ਸਾਨੂੰ 4 ਦਿਨ ਹੋ ਗਏ ਡਿਪਟੀ ਦੇ ਦਰਾਂ ਮੂਹਰੇ ਬੈਠਿਆਂ ਨੂੰ। ਅਸੀਂ ਨਹੀਂ ਸੀ ਚਾਹੁੰਦੇ।
ਇਹ ਪਹਿਲਾਂ ਉੱਥੇ ਡਿਪਟੀ ਦੇ ਵੀ ਤਾਂ ਧਰਨਾ ਲਾਇਆ ਸੀ ਇਸ ਮਸਲੇ ਤੇ।
ਹਾਂਜੀ, 4 ਦਿਨ ਉੱਥੇ ਰਹੇ ਆ। ਜਦੋਂ ਕੱਲ ਜਿਹੜੀ ਗੱਲ ਬਾਬੂ ਨੇ ਦੱਸੀ ਆ ਸਾਨੂੰ, ਜਾਂ ਢੇਡਾਂ ਕਰਦੇ ਆ, ਇਹ ਸੰਯੁਕਤ ਮੋਰਚੇ ਨੇ ਹੁਣ ਫੈਸਲਾ ਲੈ ਲਿਆ। ਮੈਂ ਕਹਿੰਦਾ ਕੱਲੇ ਕਹਿਰੇ ਕਿਸਾਨ ਨੂੰ ਦੁੱਕੀ ਨਹੀਂ ਦੇਣੀ ਇਹਨਾਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਤਿਆਰ ਰਹਿਣਾ ਚਾਹੀਦਾ। ਇਹਨਾਂ ਨੇ ਇਸ ਕਾਰੋਬਾਰ ਨੂੰ ਬਦਲ ਕੇ ਹੋਰ ਕਾਰੋਬਾਰ ਉਹ ਕਰ ਰਹੇ ਆ ਇਹ। ਇਸ ਕਰਕੇ ਇਹ ਕੱਲਾ ਦਰਸ਼ਨ ਸਿੰਘ ਨਹੀਂ, ਬੜੇ ਦਰਸ਼ਨ ਸਿੰਘ ਨੇ ਜਿਹੜੇ ਅੰਦਰ ਹੀ ਬਹਿ ਗਏ। ਮੇਰੇ ਪਿੰਡ ਦੇ ਵਿੱਚ ਵੀ ਹੋਇਆ, ਹਰਦਾਸਪੁਰਾ ਪਿੰਡ ਮੇਰਾ, ਤੇ ਉਹਨਾਂ ਨੇ ਵੀ ਜਿਹੜੇ ਪੈਸੇ ਆ ਕਿਸੇ ਨੇ ਫੌਜ ਦੇ ਵਿੱਚੋਂ ਆ ਕੇ ਜਮ੍ਹਾਂ ਕਰਾਤੇ, ਕਿਸੇ ਨੇ ਪੁਲਿਸ ਤੋਂ ਆ ਕੇ। ਉਹ ਇਸ ਸ਼ਰਮ ਦੇ ਮਾਰੇ ਦੱਸਦੇ ਵੀ ਨਹੀਂ ਬਾਹਰ ਵੀ ਯਾਰ ਲੋਕ ਕੀ ਕਹਿਣਗੇ ਆੜ੍ਹਤੀਏ ਕੋਲੇ। ਦੂਜੀ ਗੱਲ, ਜਿਹੜੇ ਬੰਦੇ ਕਹਿੰਦੇ ਨੇ ਵੀ ਤੁਸੀਂ ਆੜ੍ਹਤੀਆਂ ਕੋਲੇ ਕਿਉਂ ਧਰਦੇ ਹੋ ਬੈਂਕਾਂ ਨੇ, ਅੱਜ ਤੁਸੀਂ ਅਨੇਕਾਂ ਬੈਂਕਾਂ ਦੇਖ ਲਓ, ਜਿਹੜੇ ਬੈਂਕਾਂ ਦੇ ਵਿੱਚ ਕਲਰਕ ਨੇ ਉਹ ਸਾਰੀਆਂ ਲਿਮਟਾਂ ਨੇ ਜਿਹੜੀਆਂ ਕਿਸਾਨਾਂ ਦੀਆਂ ਉਹ ਚੱਕ ਕੇ ਲੈ ਜਾਂਦੇ ਨੇ। ਇੱਧਰ ਫਿਰੋਜ਼ਪੁਰ ਦੇ ਵਿੱਚ ਕਰੋੜਾਂ ਰੁਪਈਆ ਉੱਥੋਂ ਮੈਨੇਜਰ ਲੈ ਕੇ ਚਲਿਆ ਗਿਆ ਕਿਸਾਨਾਂ ਦਾ, ਉੱਥੇ ਧਰਨਾ ਲੱਗਿਆ ਪਿਆ। ਗੱਲ ਕੀ ਆ, ਅਸਲ ਸਾਡੇ ਸਿਸਟਮ ਦੇ ਵਿੱਚ ਇੰਨੀ ਖੜੋਤ ਆ ਗਈ, ਇੰਨਾ ਭ੍ਰਿਸ਼ਟਾਚਾਰ ਆ, ਕਿਉਂਕਿ ਸਾਡੀ ਸਰਕਾਰ ਇਹਨਾਂ ਲੋਕਾਂ ਨਾਲ ਰਲੀ ਵੀ ਆ, ਚਾਹੇ ਉਹ ਬੈਂਕਾਂ ਨੇਗੀਆਂ ਤੇ ਚਾਹੇ ਉਹ ਆੜ੍ਹਤੀਆ ਵਰਗ ਆ। ਇਹ ਲੋਕਾਂ ਨੂੰ ਸਮਝ ਨਾਲ ਤਿਆਰ ਹੋਣਾ ਚਾਹੀਦਾ, ਤੇ ਨਹੀਂ ਇਹ ਬੈਂਕਾਂ ਦੇ ਵਿੱਚ ਵੀ ਸੁਰੱਖਿਅਤ ਨਹੀਂ ਪੈਸਾ। ਮੈਂ 2-3 ਬੈਂਕਾਂ ਦੇਖੀਆਂ ਨੇ, ਧਰਨੇ ਲੱਗੇ ਹੋਏ ਨੇ, ਉੱਥੋਂ ਕਲਰਕ ਪੈਸੇ ਲੈ ਗਏ ਕਿਸਾਨਾਂ ਦੇ। ਕਿਸੇ ਦਾ 20 ਲੱਖ ਦੀ ਲਿਮਟ ਆ, ਕੋਈ ਕਹਿੰਦਾ ਮੇਰੀ 50 ਲੱਖ ਦੀ ਆ। ਜਿੱਧਰ ਏਜੰਟ ਠੱਗੀਆਂ ਮਾਰਦੇ ਸੀ ਸਾਡੇ ਬੱਚਿਆਂ ਦੇ ਨਾਂ ਤੇ ਬਾਹਰਲੇ ਦੇਸ਼ਾਂ ਨੂੰ ਤੋਰਨ ਦੇ, ਉੱਥੇ ਅੱਜ ਆੜ੍ਹਤੀਆ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਧਰ ਨੂੰ ਤੁਰ ਪਿਆ। ਇਹਨਾਂ ਨੂੰ ਆਇਆ ਵੀ ਦੀਵਾ ਲਾ ਦਿਓ, ਸਾਨੂੰ ਕਿਹੜਾ ਪੁੱਛ ਲੂਗਾ। ਅਸੀਂ ਤਾਂ ਅੱਜ ਜਥੇਬੰਦੀ ਇਸ ਕਰਕੇ ਕੋਈ ਰੈਸਟ ਕਰਾਉਣ ਦੀ ਗੱਲ ਨਹੀਂ, ਅਸੀਂ ਪੈਸਿਆਂ ਦੀ ਪੂਰਤੀ ਕਰਾਉਣੀ ਆ। ਪਰਚੇ ਦੇ ਵਿੱਚ ਕੀ ਨਿਕਲੂ? ਹੁਣ ਉਹਦੇ ਭੋਰਾ ਭੋਰਾ ਜਵਾਕ ਨੇ, ਉਹਨੇ ਸਾਰੀ ਕਮਾਈ ਲਾਤੀ ਤੇ ਆਪ ਮਰ ਗਿਆ, ਤੇ ਬੱਚੇ ਕਿੱਧਰ ਨੂੰ ਜਾਣਗੇ? ਅਸੀਂ ਘਰੇ ਮਰਨਾ ਨਹੀਂ ਚੰਗਾ ਸਮਝਦੇ, ਅਸੀਂ ਰੋਡ ਤੇ ਮਰਾਂਗੇ ਤੇ ਇਹਨਾਂ ਦੇ ਗਲ ਪਾਵਾਂਗੇ।
ਬਾਈ ਜੀ, ਕਿਸਾਨੀ ਨੀਤੀ ਪਹਿਲਾਂ ਵੀ ਸਰਕਾਰ ਦੀਆਂ ਨੀਤੀਆਂ ਤੇ ਖਰੀ ਨਹੀਂ ਉਤਰੀ। ਜਿਵੇਂ ਕਿ ਦੱਸ ਸਕਦੇ ਹਾਂ ਕਿ ਜੋ ਹੱਲ ਹੋਏ ਨੇ ਕਿ ਜੇ ਸਰਕਾਰ ਦੇ ਵੱਲੋਂ ਜੇ ਨੀਤੀਆਂ ਲਿਆਂਦੀਆਂ ਗਈਆਂ, ਉਹ ਵੀ ਕਿਸਾਨਾਂ ਦੇ ਹਿੱਤ ਦੇ ਲਈ ਨਹੀਂ ਸੀਗੀਆਂ। ਪਰ ਹੁਣ ਇਹ ਆੜ੍ਹਤੀਆਂ ਦਾ ਮਸਲਾ ਸਾਹਮਣੇ ਆ ਰਹੇ ਨੇ ਕਿ ਆੜ੍ਹਤੀ ਦੱਬਣ ਲੱਗ ਗਏ, ਫਿਰ ਕਿਸਾਨ ਕਿੱਧਰ ਨੂੰ ਜਾਊਗਾ?
ਕਿਸਾਨ ਦੀ ਤਾਂ ਜ਼ਿੰਦਗੀ ਅੱਜ ਚਾਹੇ ਸਰਕਾਰ ਆ ਚਾਹੇ ਇੱਥੋਂ ਦਾ ਪ੍ਰਸ਼ਾਸਨ ਆ, ਬਰਬਾਦ ਕਰਕੇ ਰੱਖਤੀ। ਜੇ ਉਹ ਆੜ੍ਹਤੀਏ 'ਚ ਪੈਸੇ ਰੱਖਦਾ ਤਾਂ ਨਹੀਂ ਸੁਰੱਖਿਅਤ, ਜੇ ਬੈਂਕ 'ਚ ਰੱਖਦਾ ਤਾਂ ਕਦੇ ਮੈਨੇਜਰ ਲੈ ਕੇ ਭੱਜ ਗਿਆ, ਕਦੇ ਕੋਈ ਲੈ ਕੇ ਭੱਜ ਗਿਆ। ਵੀ ਅੱਜ ਜ਼ਿੰਦਗੀ ਜਿਉਣੀ ਜਿਹੜੀ ਕਿਸਾਨ ਨੂੰ ਆ, ਉਹ ਬਹੁਤ ਔਖੀ ਹੋਈ ਪਈ ਆ। ਹੁਣ ਆਹ ਦੇਖ ਲਓ ਦਰਸ਼ਨ ਸਿੰਘ ਦਾ ਮੁੱਦਾ, ਇਹਨੇ ਆਪਣੇ ਬੱਚੇ ਪਾਲਣ ਦੇ ਨਾਲ ਨਾਲ ਉਹਨਾਂ ਦੇ ਮੂੰਹ 'ਚੋਂ ਦੁੱਧ ਕੱਢ ਕੇ ਕਿ ਖੇਤ ਤੋਂ ਚੂਨਾ ਭੂਨਾ ਬਚਾ ਕੇ ਉਹ ਚੂਨ ਭੂਨ ਨਾਲ ਇਹ ਜ਼ਿੰਦਗੀ 'ਚ ਬਤੀਤ ਕਰ ਰਿਹਾ ਸੀ। ਉਹਨੇ 15 ਲੱਖ 16 ਹਜ਼ਾਰ ਵੀ ਆੜ੍ਹਤੀਏ ਦੇ ਵਿੱਚ ਇਕੱਠਾ ਕੀਤਾ, ਮੈਂ ਵੀ ਕੁੜੀ ਦੇ ਵਿਆਹ ਕਰੂੰ, ਮੈਂ ਮੁੰਡੇ ਦਾ ਵਿਆਹ ਕਰੂੰ, ਜਾਂ ਮੈਂ ਕੋਈ ਹੋਰ ਸਿਸਟਮ ਤੋਰਨਾ ਹੋਊਗਾ। ਪਰ ਜਦੋਂ ਉਹਨੇ ਕੁੜੀ ਦਾ ਵਿਆਹ ਧਰਿਆ, ਪੈਸੇ ਮੰਗਣ ਗਿਆ ਤਾਂ ਉੱਥੇ ਕੋਰਾ ਜਵਾਬ ਮਿਲਣਾ, ਤੇ ਫਿਰ ਉਦੋਂ ਬਾਅਦ ਹੱਲ ਕੀ ਆ ਉਹਨਾਂ ਉਹਦੇ ਕੋਲੇ? ਕੁੜੀ ਦਾ ਵਿਆਹ ਧਰਿਆ ਹੋਵੇ ਤੇ ਉਹਦੇ ਕੋਲੇ ਹੱਲ ਕਿੱਧਰ ਨੂੰ ਜਾਊ, ਕਿੱਧਰ ਨੂੰ? ਫਿਰ ਉਹਦੇ ਮਨ ਤੇ ਟੈਨਸ਼ਨ ਪਈ, ਉਹਨੇ ਫਿਰ ਆਪਦਾ ਜੀਵਨ ਲੀਲਾ ਸਮਾਪਤ ਕਰਨ ਵਾਸਤੇ ਮਜਬੂਰ ਹੋਇਆ। ਪਰ ਇੱਥੋਂ ਦਾ ਪ੍ਰਸ਼ਾਸਨ ਆ ਜਿਹੜਾ, ਸਾਡੀਆਂ ਵਾਰ-ਵਾਰ ਮੀਟਿੰਗਾਂ ਹੋ ਰਹੀਆਂ ਨੇ, ਕਦੇ 5 ਲੱਖ ਲੈ ਲਓ, 6 ਲੱਖ ਲੈ ਲਓ, ਵੀ ਅਸੀਂ ਪੁੱਛਦੇ ਹਾਂ ਵੀ ਅਸੀਂ ਭੀਖ ਮੰਗਦੇ ਹਾਂ ਕੋਈ ਉਹਨਾਂ ਤੋਂ? ਅਸੀਂ ਤਾਂ ਆਪਦੇ ਪੈਸੇ ਮੰਗਦੇ ਹਾਂ। ਜਿਹੜੀ ਕੀਤੀ ਆ ਉਹਨੇ, ਜਿਹਦੇ ਤੇ ਪਰਚੇ ਦਰਜ ਹੋਏ ਨੇ, ਉਹਨਾਂ ਦੀ ਤੁਸੀਂ ਅਰੈਸਟ ਪਾਓ, ਸਾਡੇ ਪੈਸੇ ਸਾਨੂੰ ਦਵਾਓ। ਜੇ ਤਾਂ ਅਸੀਂ ਤੁਹਾਨੂੰ ਕਹਿੰਦੇ ਹੋਈਏ ਸਾਨੂੰ 5 ਲੱਖ, 10, 25 ਲੱਖ ਦੇ ਦਿਓ, 30 ਲੱਖ ਦੇ ਦਿਓ, ਅਸੀਂ ਤਾਂ ਕਹਿੰਦੇ ਸਾਵੇਂ ਸਾਡੇ ਰੁਪਈਏ ਦਿਓ, ਵਿਆਜ ਜੋੜ ਕੇ ਜੋੜ ਲਓ 16 ਲੱਖ, ਮਤਲਬ ਵੀ 15 ਲੱਖ 16 ਹਜ਼ਾਰ ਦਾ ਕਿੰਨਾ ਬਣਦਾ, ਤੇ ਉਸ ਹਿਸਾਬ ਨਾਲ ਸਾਡੇ ਪੈਸੇ ਦੇ ਦਿਓ। ਅਸੀਂ ਆਪਦੇ ਸੰਸਕਾਰ ਕਰਦੇ ਹੋ ਜੀ, ਉਹਦੀ ਲੋਥ ਰੁਲ ਰਹੀ ਆ, ਅੱਜ ਪੰਜਵਾਂ ਦਿਨ ਹੋ ਗਿਆ ਉਹਦੀ ਮੌਤ ਹੋਈ ਨੂੰ। ਇਸ ਲਈ ਅਸੀਂ ਇੱਕ ਅਪੀਲ ਨਹੀਂ ਕਰਦੇ ਸਰਕਾਰ ਨੂੰ, ਚੇਤਾਵਨੀ ਦਿੰਦੇ ਆ ਵੀ ਕੰਧ ਤੇ ਲਿਖਿਆ ਪੜ੍ਹ ਲਾ, ਅਸੀਂ ਨਾਨੀ ਚੇਤੇ ਕਰਾ ਦਿਆਂਗੇ। ਅੱਜ ਚਾਹੇ ਪੰਜਵੇਂ ਦਿਨ ਚ ਆ ਗਏ, ਅਸੀਂ 4 ਦਿਨ ਡੀਐਸਪੀ ਦੇ ਬਾਹਰ ਚ ਬੈਠੇ ਆ ਵੀ ਨਾ ਲੋਕਾਂ ਨੂੰ ਹੈਰਾਨ ਕੀਤਾ ਜਾਵੇ, ਨਾ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਵੇ। ਅੱਜ ਮਜਬੂਰਨ ਕੱਲ ਸ਼ਾਮ ਨੂੰ 3 ਵਜੇ ਡਿਪਟੀ ਨਾਲ ਆਖਰੀ ਮੀਟਿੰਗ ਹੋਈ ਆ। ਇੱਕ ਐਸਐਚਓ ਆ ਜਿਹੜਾ ਇੱਥੋਂ ਦਾ ਸਿਟੀ ਬੰਦਾ, ਉਹ ਇਕੱਲੇ ਹੀ ਗੇਮ ਨੂੰ ਘੁਮਾਈ ਤੁਰਿਆ ਫਿਰਦਾਗਾ, ਕਿਉਂਕਿ ਉਹਦੇ ਕੋਲੇ ਕੁਛ ਨਾ ਕੁਛ ਆਇਆ ਵਿਆ। ਉਹਨੂੰ ਭ੍ਰਿਸ਼ਟਾਚਾਰ ਦੇ ਤਹਿਤ ਉਹਨੂੰ ਗ੍ਰਿਫਤਾਰ ਕਰਨਾ ਬਣਦਾ ਇਹਨਾਂ ਦਾ, ਕਿਉਂਕਿ ਵੱਡੀ ਵਾਢੀ ਲੈਤੀ ਵੀ ਉਹਦੀ, ਉਹ ਡਿਪਟੀ ਨੂੰ ਘੱਟ ਬੋਲਣ ਦਿੰਦਾ, ਆਪ ਵਕੀਲ ਬਣਿਆ ਹੋਇਆ ਆੜ੍ਹਤੀਆਂ ਦਾ। ਇਸ ਲਈ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ ਵੀ ਸਾਡਾ ਇਤਿਹਾਸ ਪੜ੍ਹ ਲੈ, ਬੀਕੇਯੂ ਏਕਤਾ ਡਕੌਂਦਾ ਦਾ, ਸੰਯੁਕਤ ਮੋਰਚੇ ਦਾ ਇਤਿਹਾਸ ਪੜ੍ਹੇ ਵੀ ਉਹ ਟੋਲ ਪਲਾਜ਼ੇ ਕਿੱਥੇ ਨੇ ਤੁਹਾਡੇ, ਜਿਹੜੇ ਪੱਖੋ ਕੈਂਚੀਆਂ ਕੋਲੇ ਟੋਲ ਪਲਾਜ਼ਾ ਲੱਗਿਆ ਸੀ, ਕਿੱਧਰ ਨੂੰ ਗਿਆ ਉਹ? ਤੇ ਚੱਕਿਆ ਗਿਆ। ਘੁੰਮਣ ਕੋਲੇ ਟੋਲ ਪਲਾਜ਼ਾ ਸੀ, ਕਿੱਧਰ ਨੂੰ ਗਿਆ ਉਹ?
ਪੰਜਵੇਂ ਟੋਲ ਪਲਾਜ਼ੇ ਤੇ ਸਾਡਾ ਪੱਕਾ ਮੋਰਚਾ ਚੱਲ ਰਿਹਾ, ਜਿੱਥੇ ਬੱਸ ਡਿੱਗੀ ਤੀ, ਜਿਹੜੇ ਉਹਦੇ 'ਚ ਵੀ ਸਾਡੇ ਨਾਲ ਵਾਅਦਾ ਕੀਤਾ ਵੀ 2 ਮਹੀਨਿਆਂ ਦੇ ਵਿੱਚ ਪੁਲ ਦਾ ਕੰਮ ਸ਼ੁਰੂ ਕਰਾਂਗੇ। ਮੇਰਾ ਕਹਿਣ ਦਾ ਮਤਲਬ ਵੀ ਇਤਿਹਾਸ ਪੜ੍ਹੇ ਵੀ ਇਹ ਕਿੱਧਰ ਨੂੰ ਤੱਕ ਲੈ ਜਾਣਗੇ। ਅਸੀਂ ਫੇਰ ਮੈਂ ਦੁਬਾਰਾ ਚੇਤਾਵਨੀ ਦਿੰਦਾ ਪ੍ਰਸ਼ਾਸਨ ਨੂੰ ਵੀ ਕੰਧ ਤੇ ਲਿਖਿਆ ਪੜ੍ਹ ਲੈ, ਅਸੀਂ ਉਹ ਕੁਝ ਕਰਨ ਜਾਣਦੇ ਹਾਂ ਜਿਹੜਾ ਕਦੇ ਪ੍ਰਸ਼ਾਸਨ ਨੇ ਸੋਚਿਆ ਨਹੀਂ। ਦਰਸ਼ਨ ਨੂੰ ਇਨਸਾਫ ਦਵਾ ਕੇ ਰਵਾਂਗੇ, ਪੈਸੇ ਲੈ ਕੇ ਰਹਾਂਗੇ, ਆੜ੍ਹਤੀਆਂ ਨੂੰ ਗ੍ਰਿਫਤਾਰ ਕਰਾ ਕੇ ਰਵਾਂਗੇ। ਇੱਕ ਕਹਿੰਦੇ ਨੇ ਅੱਜ ਗ੍ਰਿਫਤਾਰ ਕੀਤਾ ਗਾ, 4 ਰਹਿੰਦੇ ਨੇ ਬਾਕੀ, ਚਾਰੇ ਜਿੰਨੇ ਚਿਰ ਗ੍ਰਿਫਤਾਰ ਨਹੀਂ ਹੁੰਦੇ ਪੈਂਡਾ ਨਹੀਂ ਛੱਡਾਂਗੇ। ਧੰਨਵਾਦ।
ਬਾਈ, ਕਿਸਾਨ ਤਿਣਕਾ ਤੁਣਕਾ ਕਰਕੇ ਆਪਣੀ ਖੂਨ ਪਸੀਨੇ ਦੀ ਮਿਹਨਤ ਦੇ ਨਾਲ ਪੈਸਾ ਜੋੜਦਾ, ਪਰ ਉਸ ਤੋਂ ਬਾਅਦ ਇਹ ਸਭ ਹੋ ਜਾਣਾ ਤਾਂ ਕਿਸਾਨ ਦੇ ਦਿਲ ਤੇ ਕੀ ਬੀਤਦੀ ਹੈ?
ਇਹ ਜਿਹੜਾ ਦਰਸ਼ਨ ਸਿੰਘ ਸੀਗਾ ਜਿਹੜਾ ਮਰਿਆ, ਇਹ ਆੜ੍ਹਤੀਆਂ ਦੇ ਮੇਰੇ ਨਾਲ ਜਾਂਦਾ ਹੁੰਦਾ ਸੀਗਾ ਪੈਸੇ ਮੰਗਣ ਵਾਸਤੇ। ਮੈਂ ਵੀ ਇਹ ਆੜ੍ਹਤੀ ਤੋਂ ਪੈਸੇ ਲੈਣੇ ਨੇ। ਮੇਰਾ 80 ਤੋਂ 85 ਲੱਖ ਰੁਪਈਆ ਇਹ ਆੜ੍ਹਤੀ 'ਚ ਫਸਿਆ ਹੋਇਆ।
ਹੋਰਾਂ ਕਿਸਾਨਾਂ ਦੇ ਵੀ ਪੈਸੇ ਨੱਪੇ ਹੋਏ ਨੇ।
ਹੋਰਾਂ ਕਿਸਾਨਾਂ ਦਾ ਵੀ ਆ। ਅੱਜ ਦਰਸ਼ਨ ਸਿੰਘ ਮਰ ਗਿਆ, ਕੱਲ੍ਹ ਨੂੰ ਦੂਜੇ ਦੀ ਤਿਆਰੀ ਆ ਮਰਨ ਦੀ, ਠੀਕ ਹੈ। ਇਹ ਮੇਰੇ ਨਾਲ ਜਾਂਦਾ ਰਿਹਾ, ਇਹ ਆਪਦੇ ਪੈਸੇ ਮੰਗਦਾ ਸੀ, ਮੈਂ ਆਪਦੇ ਪੈਸੇ ਮੰਗਦਾ ਸੀ। ਦਰਸ਼ਨ ਸਿੰਘ ਵੀ ਮੇਰੇ ਨਾਲ ਜਾਂਦਾ ਰਿਹਾ ਠੀਕਰੀ ਵਾਲਾ, ਠੀਕ ਹੈ। ਪਰ ਇਹਦੀ ਕੁੜੀ ਦਾ ਵਿਆਹ ਸੀਗਾ, ਇਹਨਾਂ ਨੇ 10 ਲੱਖ ਰੁਪਈਏ ਦੀ 8-10 ਲੱਖ ਰੁਪਈਏ ਨੇ ਮੰਗਿਆ ਵੀ ਮੈਨੂੰ ਦੇ ਦੇ, ਬਾਕੀ ਠਹਿਰ ਕੇ ਦੇ ਦੀ, ਕੋਈ ਗੱਲ ਨਹੀਂ, ਤੇਰਾ ਹੱਥ ਤੰਗ ਆ ਜੇ ਠਹਿਰ ਕੇ ਦੇ ਦੀ। ਪਰ ਇਹਨੇ ਪੈਸੇ ਦੇਣ ਤੋਂ ਸਾਫ਼ ਇਨਕਾਰ ਕਰਤਾ, ਠੀਕ ਹੈ। ਮੈਂ ਪੈਸੇ ਮੰਗਣ ਜਾਂਦਾ ਸੀ ਇਹਨਾਂ ਕੋਲੇ, ਮੈਨੂੰ ਵੀ ਨਹੀਂ ਸੀ ਪੈਸੇ ਦਿੰਦੇ, ਠੀਕ ਹੈ। ਮੈਂ ਹਰੇਕ ਕਿਸਾਨ ਜ਼ਿਮੀਂਦਾਰ ਬੰਦਾ ਅਗਲਾ ਆਪਦੇ 2-2 ਰੁਪਈਏ ਜੋੜ ਕੇ ਅਗਲਾ ਜਮ੍ਹਾਂ ਕਰਦਾ ਵੀ ਚੱਲ ਮੇਰੇ ਬੱਚੇ ਵੱਡੇ ਹੋਣਗੇ, ਮੈਂ ਉਹਨਾਂ 'ਤੇ ਉਦੋਂ ਲੈ ਲੂੰਗਾ ਇਹ ਤੋਂ। ਪਰ ਅੱਜ ਦੀ ਘੜੀ ਸਭ ਨੂੰ ਜਿਹੜੇ ਚੋਰ ਨੇ ਉਹ ਬਾਣੀਏ ਨੇ, ਠੀਕ ਹੈ। ਇਹ ਅੱਜ ਦੀ ਘੜੀ ਇਹਨਾਂ ਨਾਲ ਕੋਈ ਰਿਸ਼ਤਾ ਨਹੀਂ ਰਿਹਾ ਹੈਗਾ। ਇਹਨਾਂ ਤੋਂ ਅਸੀਂ SSP ਦਫ਼ਤਰ ਮੈਂ ਇਹਨਾਂ ਦੇ ਜਾ ਕੇ ਦਰਖਾਸਤਾਂ ਦੇ ਕੇ ਥੱਕ ਗਿਆ, ਮੇਰੇ ਪੈਸੇ ਇਹਨਾਂ ਨੇ ਤਾਂ ਨਹੀਂ ਦਿੱਤੇ। ਕਹਿੰਦੇ ਨੇ ਜਦੋਂ ਸਾਡੀ ਕੋਈ ਚੀਜ਼ ਵਿਕੂਗੀ ਅਸੀਂ ਫੇਰ ਦੇਵਾਂਗੇ। ਇਹਨਾਂ ਕੋਲੇ ਸ਼ੈਲਰ ਆ, ਇਹਨਾਂ ਦੇ ਫਾਈਨੈਂਸ ਚੱਲਦੇ ਆ, ਇਹਨਾਂ ਦੀ ਸਵਰਾਜ ਟਰੈਕਟਰ ਦੀ ਏਜੰਸੀ ਹੈਗੀ, ਅਤੇ ਇਹਨਾਂ ਦਾ ਮਤਲਬ ਕਿ ਹੋਰ ਵੀ ਇਹਨਾਂ ਦੇ ਕਾਰੋਬਾਰ ਨੇ ਜਿਹਦੇ ਵਿੱਚੋਂ ਇੰਚ ਵੀ ਚੀਜ਼ ਇਹਨਾਂ ਨੇ ਵੇਚੀ ਨਹੀਂ, ਇੰਚ ਵੀ ਚੀਜ਼, ਠੀਕ ਹੈ। ਜਿਹੜਾ ਇਹ ਕਹਿੰਦੇ ਨੇ ਲੋਕਾਂ ਦੇ ਬਾਜ਼ਾਰ ਦੇ ਵਿੱਚ ਬਹੁਤ ਬੰਦਿਆਂ ਦੇ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਜਿਹੜੇ ਤੁਰੇ ਜਾਂਦੇ ਇਹਨਾਂ ਨੇ ਕਿਸੇ ਤੋਂ 20 ਲੱਖ ਫੜ ਲਿਆ, ਕਿਸੇ ਤੋਂ ਆਪਦੇ ਭਾਈਚਾਰੇ ਤੋਂ ਬਾਣੀਆਂ ਤੋਂ, ਉਹਨਾਂ ਕੋਲੇ ਪ੍ਰੂਫ ਨਹੀਂ ਹੈਗੇ, ਕਿਉਂਕਿ ਉਹਨਾਂ ਕੋਲੇ ਪ੍ਰੂਫ ਹੋਣਗੇ ਤਾਂ ਹੀ ਉਹ ਬੋਲਦੇ ਨਹੀਂ ਹੈਗੇ, ਚੁੱਪ ਕਰੇ ਹੋਏ ਨੇਗੇ। ਜੱਟ ਜ਼ਿਮੀਂਦਾਰ ਨੇ ਇਹਨਾਂ ਦੇ ਕਿਸੇ ਨੇ ਪੈਸੇ ਨਹੀਂ ਦੱਬੇ ਹੈਗੇ। ਸੇਖੇ ਤੋਂ ਕੁੰਭੜਾਲ ਤੋਂ ਪੈਸੇ ਇਹਨਾਂ ਨੇ ਲੈਣੇ ਸੀਗੇ ਜਿਹੜੇ ਜ਼ਿਮੀਂਦਾਰਾਂ ਤੋਂ, ਉਹਨਾਂ ਨੇ ਪੰਜੀ ਪੰਜੀ ਇਹਨਾਂ ਦੀ ਮੋੜੀ ਹੈਗੀ। ਆਪਣੇ ਕਿਸਾਨ ਜਥੇਬੰਦੀਆਂ ਨਾਲ ਜਾ ਕੇ ਮੜਵਾ ਕੇ ਆਈਆਂ ਨੇ, ਪਰ ਉਹਨਾਂ ਨੇ ਕਿਸੇ ਜ਼ਿਮੀਂਦਾਰ ਨੇ ਇਹਨਾਂ ਦੇ ਪੈਸੇ ਨਹੀਂ ਦੱਬੇ। ਉਹ ਪੈਸੇ ਲੈ ਕੇ ਇਹਨਾਂ ਨੇ ਅੰਦਰ ਕਰ ਲਏ। ਜਿਹੜੇ ਜ਼ਿਮੀਂਦਾਰਾਂ ਨੇ ਇਹਨਾਂ ਤੋਂ ਪੈਸੇ ਲੈਣੇ ਸੀ ਉਹਨਾਂ ਦੀ ਇਹਨਾਂ ਨੇ ਪੰਜੀ ਨਹੀਂ ਮੋੜੀ, ਕਹਿੰਦੇ ਵੀ ਸਾਡਾ ਤਾਂ ਇਹੀ ਸਰਜੂ। ਮਤਲਬ ਕਿ ਜੇ ਇਹਨਾਂ ਦੇ ਘਰੇ ਅਸੀਂ ਬਿੱਲ ਮਾਰਦੇ ਆ ਜਾਂਦੇ ਆ ਪੈਸੇ ਮੰਗਣ ਤਾਂ ਇਹ ਸਾਡੇ ਗਲ ਨੂੰ ਪੈਂਦੇ ਨੇ, ਸਾਡੇ ਤੇ ਉਲਟਾ ਦੋਸ਼ ਲਾਉਂਦੇ ਨੇ ਤੁਸੀਂ ਸਾਡੇ ਘਰੇ ਕੀ ਕਰਨ ਆਏ ਹੋ, ਠੀਕ ਹੈ। ਅਸੀਂ ਇਹਨਾਂ ਦੇ ਘਰੇ ਬਾਰ-ਬਾਰ ਥੱਕ ਕੇ ਚੁੱਕੇ ਆਂਗੇ, ਅਸੀਂ ਅੱਕ ਚੁੱਕੇ ਹਾਂ, ਅਸੀਂ ਤਾਂ ਮਰਨ ਤੇ ਆਏ ਪਏ ਆਂਗੇ। ਆਹ ਦਰਸ਼ਨ ਸਿੰਘ ਅੱਜ ਮਰਿਆ, ਕੱਲ੍ਹ ਨੂੰ ਕੋਈ ਹੋਰ ਮਰੂਗਾ।
ਠੀਕ ਹੈ, ਇਸ ਕਰਕੇ ਸਾਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ। ਇਹਨਾਂ ਤੇ ਪਰਚਾ ਦਰਜ ਕਰਕੇ ਇਹਨਾਂ ਨੂੰ ਅੰਦਰ ਕਰਨਾ ਚਾਹੀਦਾ ਪ੍ਰਸ਼ਾਸਨ ਨੂੰ ਇਹਨਾਂ ਨੂੰ, ਤਾਂ ਕਿ ਜਿਹੜੇ ਹੋਰ ਇਹੋ ਜਿਹੇ ਲੁੱਟੂ ਬੈਠੇ ਨੇਗੇ ਬਾਜ਼ਾਰ ਦੇ ਵਿੱਚ, ਉਹਨਾਂ ਨੂੰ ਅਕਲ ਆ ਜੇ। ਠੀਕ ਹੈ ਜੀ।
ਬਾਈ ਜੀ, ਕਿੰਨੇ ਟਾਈਮ ਤੋਂ ਇਹ ਬਿਮਾਰ ਸੀਗੇ ਕਿਸਾਨ ਤੇ ਕਦੋਂ ਡੈਥ ਕਦੋਂ ਹੋਈ ਹੈ?
ਕੱਲ੍ਹ ਨੂੰ ਸੰਘਰਸ਼। ਸੁਣੋ ਤਾਂ ਆਪਾਂ ਨੇ ਪਹਿਲਾਂ ਗੱਲ ਹੋਈ ਚੁੱਕੀ ਆ ਵੈਸੇ ਤਾਂ। ਇਹ ਜੇ ਬਿਮਾਰ ਤਾਂ ਹੁਣੀ ਹੋਇਆ, ਇਹ ਜ਼ਿਆਦਾ ਇਹਦੇ ਆੜ੍ਹਤੀਆ ਇਹਨੂੰ ਮਨਾ ਕਰਨ ਲੱਗ ਗਿਆ ਪੈਸੇ ਤੋਂ ਵੀ ਇਹ ਹੁੰਦੇ ਆ। ਉਹੀ ਗੱਲ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਵੀ ਬੱਚਿਆਂ ਦੇ ਭਵਿੱਖ ਲਈ ਇਹਨੇ ਰੁਪਈਏ ਜੋੜੇ ਸੀ, ਮੈਂ ਕੱਲ੍ਹ ਨੂੰ ਕੁੜੀ ਦਾ ਵਿਆਹ ਵਧੀਆ ਕਰੂੰਗਾ, ਮੁੰਡੇ ਨੂੰ ਵਿਦੇਸ਼ ਤੋਰ ਦੂੰਗਾ, ਰੁਪਈਏ ਪੈਸੇ ਪੂੰਜੀ ਜਮ੍ਹਾਂ ਕਰੀ ਵੀ ਸੀ। ਜਦੋਂ ਪੈਸਿਆਂ ਤੋਂ ਮਨਾ ਕਰਨ ਲੱਗ ਗਿਆ ਜੀ, ਇਹ ਮੰਨ ਕੇ ਚਲੋ 6-7 ਮਹੀਨਾ ਜ਼ਿਆਦਾ ਬਿਮਾਰ ਰਹਿਣ ਲੱਗ ਗਿਆ ਅਤੇ 5 ਮਹੀਨੇ ਦੇ ਵਿੱਚ ਆ 2025 ਦੇ ਵਿੱਚ ਜ਼ਿਆਦਾ ਬਿਮਾਰ ਹੋ ਗਿਆ ਅਤੇ ਇਹਨੂੰ ਚੱਕ ਕੇ ਜੀ ਪਟਿਆਲੇ ਹੋਸਪਿਟਲ ਤੁਹਾਨੂੰ ਦੱਸਿਆ ਉਹ ਲੈ ਗਏ। ਉਸ ਤੋਂ ਬਾਅਦ ਇਹਦੀ ਸਿਹਤ ਵਿਗੜਦੀ ਵਿਗੜਦੀ ਜ਼ਿਆਦਾ ਵਿਗੜੀ ਗਈ।
ਡੈਥ ਕਦੋਂ ਹੋਈ ਸੀਗੀ?
ਡੈਥ ਇਹਦੀ 13 ਤਰੀਕ ਨੂੰ ਹੋਈ ਹੈ ਜੀ ਰਾਤ ਸ਼ਾਮ ਨੂੰ, ਕਿਉਂਕਿ ਜ਼ਿਆਦਾ ਡਿਪਰੈਸ਼ਨ ਚਲਾ ਗਿਆ। ਕੁੜੀ ਦਾ ਰਿਸ਼ਤਾ ਸੀ, ਅੱਜ ਕੱਲ੍ਹ 20-25 ਲੱਖ ਰੁਪਏ ਦੇ ਵਿੱਚ ਵਿਆਹ ਹੁੰਦੇ ਨੇ, ਹਰੇਕ ਨੂੰ ਹੁੰਦਾ ਕਿ ਮੈਂ ਆਪਦੀ ਕੁੜੀ ਦਾ ਵਿਆਹ ਵਧੀਆ ਕਰੇ, ਵੀ ਮੈਂ ਤਾਂ ਗਰੀਬੀ ਕੱਟ ਲਈ। ਉਹੀ ਗੱਲ ਹੈ ਵੀ ਮੈਂ ਮੁੰਡੇ ਨੂੰ ਨੌਕਰੀ 'ਤੇ ਲਵਾ ਦੂੰ, ਕੁੜੀ ਨੂੰ ਵਧੀਆ ਤੋਂ ਘਰੇ ਤੋਰ ਦੂੰ, ਮੇਰੀ ਕਬੀਲਦਾਰੀ ਉਲਟੀ ਗਈ। ਪਰ ਉਹ ਬੰਦੇ ਨੇ, ਉਹਦੀ 50-55 ਸਾਲ ਦੀ ਉਮਰ ਸੀ, ਹੁਣ ਇਹ ਮੰਨ ਕੇ ਚਲੋ 15 ਸਾਲ ਦਾ 20 ਸਾਲ ਦਾ ਕੰਮ 'ਤੇ ਲੱਗਿਆ, 30 ਸਾਲ ਦੀ ਸਾਰੀ ਕਮਾਈ ਖੂਨ ਆਪਦਾ ਨਿਚੋੜ ਕੇ, ਆਮ ਸਿੰਪਲ ਕੱਪੜੇ ਪਾ ਕੇ, ਖੂਨ ਸੁੱਕੀਆਂ ਰੋਟੀਆਂ ਖਾ ਕੇ ਸਾਰੀ ਪੂੰਜੀ ਉਹਨੂੰ ਇਕੱਠੀ ਕਰਕੇ, ਕਹਿਣ ਦਾ ਮਤਲਬ ਸਾਰੀ ਜ਼ਿੰਦਗੀ ਉਹਦੇ ਨਾਲ ਲਾਤੀ। ਉਹ ਬੰਦੇ ਨੇ ਤਰਸ ਵੀ ਨਹੀਂ ਕੀਤਾ ਕਿ ਉਹ ਯਾਰ ਬਿਮਾਰ ਪਿਆ, ਚੱਲ ਬਿਮਾਰ ਪਿਆ ਉਹ ਵੀ ਛੱਡੋ, ਅੱਜ ਉਹ ਮਰ ਗਿਆ ਵੀ ਉਹਦੇ ਪਿੱਛੇ ਮੁੰਡਾ ਕੁੜੀ ਰਹਿ ਗਏ, ਵੀ ਉਹਨਾਂ ਦੇ ਭਵਿੱਖ ਲਈ, ਉਹਨਾਂ ਦੀ ਬਿਮਾਰੀ, ਬੱਚਿਆਂ ਨੂੰ ਕੋਈ ਕੰਮ ਦੇ ਲਈ ਜਾਂ ਕੁੜੀ ਦਾ ਵਿਆਹ ਕਰਨਾ ਕੁਛ ਦੇ ਦਾ ਕੁਛ ਜਵਾਬ ਸਭ। ਕਹਿਣ ਦਾ ਮਤਲਬ ਸਾਨੂੰ ਆੜ੍ਹਤੀਆ ਸਾਹਮਣੇ ਨਹੀਂ ਆ ਰਿਹਾ ਜੀ। ਹੁਣ ਪ੍ਰਸ਼ਾਸਨ ਸਾਨੂੰ ਤਾਂ ਇੱਕ ਤਰ੍ਹਾਂ ਦੀ ਜਿਵੇਂ ਅਸੀਂ ਕੋਈ ਭਿਖਾਰੀ ਹੁੰਦੇ ਹਾਂ, ਚੋਗ ਪਾ ਰਹੇ ਨੇ। ਪਹਿਲੇ ਦਿਨ ਕਹਿੰਦੇ 2 ਲੱਖ ਰੁਪਏ ਲੈ ਲਓ, ਫਿਰ 6 ਲੈ ਲਓ, ਫਿਰ 8 ਲੈ ਲਓ। ਹੁਣ ਸਾਨੂੰ ਦੇਖੋ 4 ਦਿਨ ਅਸੀਂ ਕਹਿ ਰਹੇ ਹਾਂ ਇਹਨਾਂ ਨੂੰ, ਅਸੀਂ ਪਹਿਲਾਂ ਬੇਨਤੀ ਕੀਤੀ, ਹੁਣ ਅਸੀਂ ਸੂਚਿਤ ਕਰਦੇ ਹਾਂ ਕਿ ਤੁਹਾਨੂੰ ਪਹਿਲਾਂ ਬੇਨਤੀਆਂ ਕਰਦੇ ਰਹੇ ਵੀ ਸਾਥੋਂ ਇਹੋ ਜਿਹਾ ਕਦਮ ਨਾ ਚੱਕੋ ਕਿ ਨਾਲ ਤਾਂ ਲੋਕ ਪਰੇਸ਼ਾਨ ਹੋਣ। ਹੁਣ ਇਹਦੇ ਵਿੱਚ ਜੀ ਇੱਕ ਪਾਸੇ ਤਾਂ ਕਿਸਾਨ ਮਜ਼ਦੂਰ ਆ, ਇੱਕ ਪਾਸੇ ਤਕੜੀਆਂ ਫਰਮਾਂ, ਪੋਲੀਟਿਕਸ ਤੇ ਪ੍ਰਸ਼ਾਸਨ ਹੋ ਗਿਆ। ਹੁਣ ਸਾਡੀ ਲੜਾਈ ਇਸ ਤਰ੍ਹਾਂ ਦੀ ਹੈ, ਜਿਹੜਾ ਸੰਘਰਸ਼ ਤੇਜ਼ ਹੋ ਰਿਹਾ ਇਹਨਾਂ ਕਰਕੇ ਹੋਇਆ। ਅਸੀਂ ਇਹਨਾਂ ਨੂੰ ਪਹਿਲਾਂ ਬਹੁਤ ਦਿਨ ਕਹਿੰਦੇ ਰਹੇ ਵੀ ਸਾਥੋਂ ਇਹੋ ਜਿਹਾ ਕੰਮ ਨਾ ਕਰੋ। ਹੁਣ ਸਾਨੂੰ ਜਿੱਥੇ ਤੱਕ ਜਾਣਾ ਪਿਆ ਜਾਵਾਂਗੇ ਜੀ। ਤੇ ਜਿਹੜਾ ਰੋਡ ਹੁਣ ਰੋਕਣ ਦਾ ਕਾਰਨ ਇਹ ਹੋਇਆ, ਅਸੀਂ ਕੱਲ੍ਹ ਪ੍ਰਸ਼ਾਸਨ ਨੂੰ ਕਿਹਾ ਸੀਗਾ ਵੀ ਸਾਡੀ ਗੱਲ ਇੱਥੇ ਨਿਬੜ ਤਾਂ ਨਿਬੇੜ ਦਿਓ, ਤੇ ਜੇ ਨਾ ਹੋਇਆ ਅਸੀਂ ਰੋਡ ਜਾਮ ਕਰਾਂਗੇ। ਹੁਣ ਸਾਨੂੰ ਆ ਕੇ ਕਹਿੰਦੇ ਤੁਸੀਂ ਤੁਹਾਡੀ ਕੀ ਮੰਗ ਆ? ਹੁਣ ਦੱਸੋ, ਤੁਹਾਨੂੰ 4 ਦਿਨ ਹੋ ਗਏ ਤੁਹਾਨੂੰ ਦੱਸਦਿਆਂ ਨੂੰ ਵੀ ਸਾਡੀ ਮੰਗ ਇਹ ਆ, ਮੰਗ ਇਹ ਆ। ਜੇ ਨਹੀਂ ਪੈਸੇ ਦੇਣਾ ਉਹਨੂੰ ਹਿਰਾਸਤ ਦੇ ਵਿੱਚ ਲੈ ਕੇ ਉਹਤੇ ਕਾਰਵਾਈ ਕੀਤੀ ਜਾਵੇ। ਨਾ ਹਿਰਾਸਤ 'ਚ ਲੈਂਦੇ ਆ ਜੀ, ਨਾ ਸਾਡਾ ਕੋਈ ਸਮਝੌਤਾ ਕਰਾਉਂਦੇ ਨੇ ਜੀ ਕਿਸੇ ਲੋਟ।
ਉਹ ਮੁੰਡੇ ਨਾਲ ਕਰ ਲਈ ਯਾਰ। ਹੈ RMB television.